ਭਾਈ ਸਾਹਿਬ, ਬੇਨਤੀ ਆ ਵੀ ਚਲੋ ਮਾਲਕ ਦਾ ਸ਼ੁਕਰ ਕਰਨਾ ਚਾਹੀਦਾ। ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਰੱਬ ਨੇ ਰਿਜ਼ਕ ਦਿੱਤਾ, ਮਹਾਰਾਜ ਉਹਨਾਂ ਦੀ ਚੜ੍ਹਦੀ ਕਲਾ ਰੱਖੇ, ਪਰਮਾਤਮਾ ਉਹਨਾਂ ਦੇ ਰਿਜ਼ਕ ਦੇ ਵਿੱਚ ਵਾਧੇ ਪਾਵੇ। ਪਰ ਸੱਜਣੋ, ਗੱਲ ਇਹ ਆ ਵੀ ਆਪਣੇ ਆਸੇ-ਪਾਸੇ ਵੇਖਿਆ ਕਰੋ, ਦੁਨੀਆ ਬਹੁਤ ਰੰਗਾਂ ਦੀ ਆ। ਵੱਧ ਤੋਂ ਵੱਧ ਮੇਰੇ ਭਰਾ ਹੈਲਪ ਕਰਿਆ ਕਰੋ। ਜਿੰਨੇ ਕੁ ਜਾਬਾਂ ਜੋਗੇ ਹੈਗੇ ਆ, ਉਹ ਤਰੀਕੇ ਨਾਲ ਆਪਾਂ ਨੂੰ ਹੈਲਪ ਕਰਨੀ ਚਾਹੀਦੀ ਆ। ਆਪਣੇ ਆਸੇ-ਪਾਸੇ ਵੇਖ ਕੇ ਗੌਰ ਨਾਲ ਦੇਖਿਓ ਜਰਾ।
ਮੌਲਾ ਵੇ ਹੋ ਸਾਈਆਂ ਵੇ, ਵਾਓ ਮੇਰਿਆ ਮੌਲਾ, ਵਾਓ ਮੇਰਿਆ ਮੌਲਾ, ਵਾਓ ਮੇਰਿਆ ਮੌਲਾ, ਤੇਰੇ ਕੈਸੇ ਰੰਗ ਨਿਆਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਓ ਮੇਰਿਆ ਮੌਲਾ, ਵਾਓ ਮੇਰਿਆ ਮੌਲਾ, ਤੇਰੇ ਕੈਸੇ।